Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਇੱਕ ਸੌ ਸਤਾਰਾਂ ਨੰਬਰ ਵੀਡੀਓ ਲੈ ਕੇ। sadhniwas Haryana ਦਾ ਇਹ ਪਿੰਡ ਜਿੱਥੇ ਸੈਮੀਫਾਈਨਲ ਮੈਚ ਖੇਡਿਆ ਗਿਆ Fakkar Jhanda ਵਰਸਸ kalia ਦੇ ਵਿਚਕਾਰ। Fakkar Jhanda ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ ਉਹ ਸੀ ਦੋਸਤੋ sewak bharana ਔਰ Judge, ਔਰ kalia ਦੇ ਵਿੱਚ ਖੇਡ ਰਹੇ ਸੀ gulzaaru manook ਤੇ kala dhanula. ਦੋਸਤੋ ਬਹੁਤ ਹੀ ਰੋਮਾਂਚਕ ਮੈਚ ਹੈ ਔਰ ਇਸ ਮੈਚ ਦੇ ਵਿੱਚ ਜਿੱਤ ਹਾਰ ਹੈ ਜਿਹੜੀ ਉਹ ਸਿਰਫ ਅੱਧੇ ਪੁਆਇੰਟ ਤੇ ਹੁੰਦੀ ਹੈ। ਇਹ ਜਾਣਨ ਲਈ ਕਿ ਕਿਹੜੀ ਟੀਮ ਜਿੱਤਦੀ ਹੈ, ਪੂਰਾ ਮੈਚ ਵੇਖੋ।
ਖੇਡ ਕਬੱਡੀ ਦੇ ਵਿੱਚ ਬੋਲਦਾ ਹੋਇਆ ਤਾਵਾ ਤੇ ਦੂਜੇ ਪਾਸੇ ਸੁਖਬਾਲ ਤੇ kulveer kalia, kamal kalia, ਚਾਰ ਬੱਬਰ ਸ਼ੇਰ ਮੇਰੇ ਵੀਰੋ ਕਾਲੀਏ ਦੀ ਧਰਤੀ ਦੇ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਹੈ। ਤੱਕ ਰਹੇ ਕਿ ਜੱਜ ਇਸ ਵਕਤ ਸਿੰਘ ਦੀ ਧਰਤੀ ਦਾ ਕਬੱਡੀ ਪਰ ਹੈ, ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਹੈ। ਭਾਵੇਂ ਰਾਤ ਹੋ ਗਈ ਹੈ ਮੇਰੇ ਵੀਰੋ, ਪਰ ਪੂਰੇ ਪੱਬਾ ਪਾਰ ਹੋਏ ਹੋਏ ਸਾਡੇ ਦਰਸ਼ਕ ਇਸ ਮੁਕਾਬਲੇ ਨੂੰ ਤੱਕਦੇ ਨੇ ਕਿ ਕਾਲੀਏ ਦਾ ਕੁਲਵੀਰ ਸਿੰਘ ਅੱਜ ਜੱਜ ਦੇ ਨਾਲ ਦੋ ਹੱਥ ਕਰਦਾ ਹੋਇਆ ਕਿ ਹੋ ਗਈ ਫੇਲ ਮੈਂ ਪ੍ਰੈਪ ਵਿੱਚੋਂ ਯਾਰਾ ਨਹੀਂ ਯਾਰ ਕਿਹੜਾ ਜੱਜ ਲੱਗ ਗਏ। ਅੱਜ ਵੇਖਦੇ ਇੱਕ ਪਾਸੇ ਜੱਜ ਤੇ ਦੂਜੇ ਪਾਸੇ ਕਾਲੀਏ ਦਾ ਕੁਲਵੀਰ ਹੈ, ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰ ਗਿਆ ਮੇਰੇ, ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰ ਗਿਆ। ਚੱਲ ਕਾਲਾ ਧਨੌਲੇ ਵਾਲਾ, ਇੱਕ ਪਾਸੇ ਸੋਨੂ ਹੈ, ਇੱਕ ਪਾਸੇ ਸੋਨੀ ਹੈ ਮੇਰੇ ਵੀਰੋ, ਤੇ ਦੂਜੇ ਪਾਸੇ ਬਲਦੇਵ ਹੈ। ਫੱਕਰ ਝੰਡਿਆਂ ਦੀ ਧਰਤੀ ਦਾ ਕਾਲੇ ਨਾਲ ਦੋ ਹੱਥ ਅੰਕ ਕਾਲਾ ਧਨੌਲੇ ਵਾਲਾ ਕਾਲੀਏ ਦੀ ਟੀਮ ਦੇ ਕਬਜ਼ੇ ਦੇ ਵਿੱਚ ਕਰਦਾ ਹੋਇਆ। ਪਾਣੀ ਦੀ ਧਰਤੀ ਦਾ ਸੇਵਕ ਖੇਡ ਕਬੱਡੀ ਦੇ ਵਿੱਚ ਜੋੜ ਕੇ ਮੱਥਾ ਟੇਕ ਕੇ ਪਰਮਾਤਮਾ ਨੂੰ ਧਿਆ ਕੇ ਕਬੱਡੀ ਪਾਉਂਦਾ ਹੋਇਆ। ਤੇ ਦੂਜੇ ਪਾਸੇ ਵੇਖਦੇ ਆ ਇਸ ਵਕਤ ਕੁਲਵੀਰ ਕਾਲੀਏ ਦਾ ਮੇਰੇ ਵੀਰੋ ਛੋਟਾ ਵੀਰ ਕਮਲ ਕਾਲੀਏ ਦਾ ਕਰਦਾ ਹੋਇਆ, ਪਰ ਅੰਕ ਜਿਹੜਾ ਸੇਵਕ ਦੇ ਕਬਜ਼ੇ ਦੇ ਫੱਕਰ ਝੰਡੇ ਦੀ ਟੀਮ ਦੇ। ਕੋਈ ਗੱਲ ਨਹੀਂ, ਕੋਈ ਗੱਲ ਨੀ, ਪਿਆਰ ਨਾਲ ਕਹਿੰਦੇ ਮੂਣਕ ਦਾ ਗੁਲਜ਼ਾਰੀ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਬੜੇ ਗਰੀਬ ਪਰਿਵਾਰ ਦੇ ਵਿੱਚ ਇਸ ਬੱਬਰ ਸ਼ੇਰ ਨੇ ਜਨਮ ਲੈਤਾ। ਛੋਟਾ ਹੁੰਦਾ ਬਜਰੀ ਕਬੱਡੀ ਖੇਡਦਾ, ਆਪਣੇ ਬਾਪੂ ਦਾ ਸਾਈਕਲ ਲੈ ਕੇ ਖੇਡ ਮੇਲੇ ਤੇ ਵਗ ਜਾਂਦਾ, ਤਾਂ ਬਾਪੂ ਘਰੇ ਮੁੜਦੇ ਨੂੰ ਗਾਲਾਂ ਕੱਢਦਾ ਕਿ ਗੁਲਜ਼ਾਰੀ ਜੇ ਖੇਡ ਮੇਲੇ ਤੋਂ ਆਪਣਾ ਸਾਈਕਲ ਕਿਸੇ ਨੇ ਚੱਕ ਲਿਆ ਤਾਂ ਆਪਣੇ ਕੋਲੇ ਇੰਨੇ ਨਹੀਂ ਪੈਸੇ ਹੈਗੇ ਕਿ ਆਪਾਂ ਦੁਬਾਰੇ ਸਾਈਕਲ ਲੈ ਲਾਂਗੇ। ਅੱਜ ਵੇਖੋ ਉਸੇ ਮਾਂ ਖੇਡ ਕਬੱਡੀ ਨੇ ਇਸ ਬੱਬਰ ਸ਼ੇਰ ਦੀਆਂ ਗਰੀਬੀਆਂ ਪੁਸਤਾਂ ਪੁਸਤਾਂ ਦੀਆਂ ਦੂਰ ਕਰ ਦਿੱਤੀਆਂ ਨੇ। ਅੱਜ ਦੁਨੀਆ ਦਾ ਸਟਾਰ ਖਿਡਾਰੀ ਮੇਰੇ ਵੀਰੋ ਮੂਣਕ ਦਾ ਗੁਲਜ਼ਾਰੀ ਕਈ ਪੀੜ੍ਹੀਆਂ ਦੀਆਂ ਗਰੀਬੀਆਂ ਮਾਂ ਖੇਡ ਕਬੱਡੀ ਦੀ ਬਦੌਲਤ ਦੂਰ ਕਰ ਗਿਆ ਹੈ।
ਹੈਲੋ, ਆ ਸਾਡਾ ਕਲੀ ਵਾਲਾ ਵੀਰ ਜਿੱਥੇ ਵੀ ਆਵਾਜ਼ ਸੁਣਦਾ, ਮੰਚ ਦੇ ਸਾਹਮਣੇ ਵਾਲੀ ਲਾਈਨ ਆ ਜਿਹੜੀ ਬਿਲਕੁਲ ਮਿਟ ਗਈ ਆ, ਕਿਰਪਾ ਕਰਕੇ ਲਾਈਨ ਤੇ ਕਲੀ ਪਾ ਜਾਵੇ। ਸਾਡਾ ਕਲੀ ਵਾਲਾ ਵੀਰ ਜਲਦੀ ਕਲੀ ਲੈ ਕੇ ਆਵੇ।
ਸਾਹਮਣੇ ਜੱਜ ਹੈ ਤੇ ਦੂਜੇ ਪਾਸੇ ਵੀਰੋ ਸੁਖਪਾਲ ਹੈ, ਸੁਖਪਾਲ ਤੇ ਜੱਜ। ਪਰ ਅੰਕ ਜਿਹੜਾ
ਹਾਂ, ਰੈਫਰੀ ਸਾਹਿਬਾਨਾਂ ਦਾ ਫੈਸਲਾ ਟਾਲਾ ਜੀ, ਪੁਆਇੰਟ ਜਿਹੜਾ ਜੱਜ ਦੇ ਹਿੱਸੇ।
ਫੱਕਰ ਝੰਡੇ ਦੀ ਟੀਮ ਦੇ ਹਿੱਸੇ ਜਿਹੜਾ ਇਹ ਅੰਕ ਜੁੜਦਾ ਹੋਇਆ। ਤੇ ਦੂਜੇ ਪਾਸੇ ਉਹ ਕਾਲਾ ਧਨੌਲੇ ਵਾਲਾ ਬਾਖੇੜ ਕਬੱਡੀ ਦੇ ਵਿੱਚ ਬੋਲਦਾ ਹੋਇਆ ਤਾਵਾ hardev fakkar jhanda ਦਾ, soni fakkar jhanda ਦਾ ਹਰਦੇਵ ਨਾਲ ਮੁਕਾਬਲਾ। ਕਾਲਾ ਹਰਦੇਵ, ਕਾਲਾ ਹਰਦੇਵ, ਕਾਲਾ ਹਰਦੇਵ, ਕਾਲਾ ਹਰਦੇਵ ਹੋ ਗਈ ਮਿੱਤਰੋ। ਬਈ ਵਾ ਬੱਲੇ ਬੱਲੇ, ਉਹ ਕੋਟੀ ਜਿੰਦਾਬਾਦ, ਹੱਥ ਪਿੱਛੇ ਪਿੱਛੇ ਕਾਲਾ ਧਨੌਲੇ ਵਾਲਾ ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰਦਾ ਹੋਇਆ, ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰਦਾ ਹੋਇਆ। ਸਾਹਮਣੇ ਸੇਵਕ ਫੇਰ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਕਾਲੀਏ ਦੇ ਕੁਲਵੀਰ ਵਰਗੇ, ਸੁਖਪਾਲ ਵਰਗੇ, ਕਾਲੀਏ ਦੇ ਕਮਲ ਵਰਗੇ ਬੱਬਰ ਸ਼ੇਰ ਮੇਰੇ ਵੀਰੋ, ਤਾਂ ਇਸ ਮੁਕਾਬਲੇ ਦੇ ਲਈ ਜੱਫੇ ਲਾਉਣ ਦੇ ਲਈ ਪੂਰੇ ਤਿਆਰ ਬਰ ਤਿਆਰ ਹੈ। ਤੱਕ ਰਿਹਾ ਕਿ ਕਾਲੀਆ ਤੁਹਾਡੇ ਸਾਹਮਣੇ ਦੋ ਹੱਥ ਕਰਦਾ ਹੋਇਆ। ਕੁਲਜੀਤ ਗਿੱਲ ਕਾਲੀਆ ਸੌ ਰੁਪਏ ਮਾਣ ਕਰਦੇ ਨੇ ਕੁਲਦੀਪ ਗਿੱਲ। ਤੇ ਦੂਜੇ ਪਾਸੇ ਉਹ ਤੱਕ ਰਹੇ ਕਿ ਗੁਲਜ਼ਾਰੀ ਮੂਣਕ ਵਾਲਾ ਬਾਖੇੜ ਕਬੱਡੀ ਦੇ ਵਿੱਚ ਬੋਲਦਾ ਹੋਇਆ ਤਾਵਾ ਹਰਦੇਵ ਇਸ ਵਕਤ ਬਲਦੇਵ ਦੇ ਨਾਲ ਮੁਕਾਬਲਾ ਮੇਰੇ ਵੀਰੋ। ਇੱਕ ਪਾਸੇ ਮੂਣਕ ਦਾ ਗੁਲਜ਼ਾਰੀ ਹੈ ਤੇ ਦੂਜੇ ਪਾਸੇ ਫੱਕਰ ਝੰਡੇ ਦਾ ਬਲਦੇਵ ਹੈ। ਅੰਕ ਕਾਲੀਏ ਦੀ ਟੀਮ ਦੇ ਲਈ ਮੂਣਕ ਦਾ ਗੁਲਜ਼ਾਰੀ ਜੋੜ ਗਿਆ। ਜੱਜ ਰਣ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਸਾਹਮਣੇ ਕੌਣ ਚਿੰਬੜੂਗਾ? ਪੰਜਾਬ ਰਾਜ ਬਿਜਲੀ ਬੋਰਡ ਦੇ ਕਰੰਟ ਦੇ ਵਾਂਗ ਉਹ ਸਮਾਂ ਦੱਸੂਗਾ। ਇਹ ਕਮਲ ਕਾਲੀਆ, ਕੁਲਵੀਰ ਕਾਲੀਆ ਦਾ ਛੋਟਾ ਵੀਰ ਮੇਰੇ ਵੀਰੋ, ਪਰ ਅੰਕ ਜਿਹੜਾ ਜੱਜ ਆਪਣੀ ਟੀਮ ਫੱਕਰ ਝੰਡੇ ਦੇ ਕਬਜ਼ੇ ਦੇ ਵਿੱਚ ਕਰਦਾ ਹੋਇਆ। ਕਾਲਾ ਧਨੌਲੇ ਵਾਲਾ ਫੇਰ ਕਬੱਡੀ ਪਾਉਣ ਚੱਲਿਆ ਬਾਈ ਮੇਜਰ ਭਲੂਰ ਕੈਨੇਡਾ ਦੀ ਧਰਤੀ ਦੇ ਬਰਾੜ ਸਾਹਿਬ ਬੈਠੇ ਤੱਕਦੇ ਨੇ ਇਸ ਨਜ਼ਾਰੇ ਨੂੰ। ਜਲੰਧਰ ਸਿੱਧੂ ਸਾਡਾ ਵੀਰ ਕੈਨੇਡਾ ਦੀ ਧਰਤੀ ਦੇ ਇਸ ਨਜ਼ਾਰੇ ਨੂੰ ਤੱਕ ਰਹੇ ਨੇ ਤੇ ਨਾਲੇ ਕਰਮਪਾਲ ਸਿੱਧੂ ਕੈਨੇਡਾ ਤੱਕ ਰਹੇ ਨੇ ਇਸ ਨਜ਼ਾਰੇ ਨੂੰ ਕਿ ਇਸ ਵਕਤ ਮੇਰੇ ਵੀਰੋ ਕਾਲਾ ਧਨੌਲੇ ਵਾਲਾ ਕਬੱਡੀ ਪਾ ਕੇ ਵਾਪਸ ਵਰਤਾ ਹੈ। ਤਿੰਨ ਸੌ ਪੈਂਹਠ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੀ ਸਾਰੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਨੇ ਜੋ ਸਵੇਰ ਤੋਂ ਲੈ ਕੇ ਇੱਕ ਲੱਤ ਦੇ ਭਾਰ ਮੇਰੇ ਵੀਰੋ ਅੱਜ ਸਾਡੇ ਇਸ ਬਾਗ ਖੇਡ ਕਬੱਡੀ ਦੇ ਮਹਾਕੁੰਭ ਦੀ ਕਵਰੇਜ ਕਰ ਰਹੇ ਨੇ। ਭਾਵੇਂ ਰਾਤ ਹੋ ਗਈ ਹੈ, ਭਾਵੇਂ ਹਨੇਰਾ ਹੋ ਗਿਆ, ਚੱਲ ਰਹੇ ਨੇ, ਘੁੰਮ ਰਹੇ ਨੇ ਕੈਮਰੇ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੀ ਸਮੁੱਚੀ ਟੀਮ ਦੇ। ਤੇ ਦੂਜੇ ਪਾਸੇ ਇਸ ਵਕਤ ਕਮਲ ਕਾਲੀਏ ਦਾ, ਕੁਲਵੀਰ ਕਾਲੀਏ ਦਾ ਛੋਟਾ ਵੀਰ ਅੱਜ ਜੱਫਾ ਲਾਉਣ ਦੇ ਵਿੱਚ ਨਾਕਾਮ ਰਿਹਾ ਹੈ। ਅੰਕ ਫੱਕਰ ਝੰਡੇ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਤੇ ਨਾਲ ਮੇਰੇ ਵੀਰੋ ਦੁਬਈ ਦੀ ਧਰਤੀ ਤੋਂ, ਸ਼ਾਰਜਾ ਦੀ ਧਰਤੀ ਤੋਂ ਸਾਡਾ ਵੀਰ ਇੰਦਰਜੀਤ ਮੁੱਲਾਂਪੁਰ ਗਿੱਲ ਟਰਾਂਸਪੋਰਟ ਵਾਲੇ ਸਾਡੇ ਸਰਦਾਰ ਤਰਲੋਚਨ ਸਿੰਘ ਜੀ ਗਿੱਲ ਸਾਹਿਬ, ਉਹ ਵੀ ਸਿੱਧਾ ਇਸ ਨਜ਼ਾਰੇ ਨੂੰ ਤੱਕ ਰਹੇ ਨੇ। ਸੁਵਿੰਦਰ ਭਾਊ ਜੀ ਸ਼ਾਰਜਾ ਵਾਲੇ ਤੱਕਦੇ ਨੇ ਨਜ਼ਾਰੇ ਨੂੰ। ਇਸ ਵਕਤ ਮੂਣਕ ਦਾ ਗੁਲਜ਼ਾਰੀ ਹੈ ਮੇਰੇ ਵੀਰੋ, ਇੱਕ ਪਾਸੇ ਮੂਣਕ ਦਾ ਗੁਲਜ਼ਾਰੀ ਤੇ ਦੂਜੇ ਪਾਸੇ ਸੋਨੀ ਹੈ, ਹੱਦੋਂ ਪਾਰ ਕਰ ਗਿਆ ਅੰਕ ਜਿਹੜਾ ਮੂਣਕ ਦੇ ਗੁਲਜ਼ਾਰੀ ਦੇ ਕਬਜ਼ੇ ਦੇ ਵਿੱਚ ਜੜਿਆ ਗਿਆ। ਚੱਲ ਵੀ ਜਵਾਨਾ ਪਾ ਕਬੱਡੀ। ਤੱਕ ਰਿਹਾ ਕਿ ਜੱਜ ਕਬੱਡੀ ਪਾਉਂਦਾ ਹੈ, ਜੱਜ ਨੇ ਧਾਵਾ ਬੋਲਿਆ, ਸਾਹਮਣੇ ਸੁਖਪਾਲ ਨੇ ਥਾਪੀ ਮਾਰੀ ਹੈ, ਕੁਲਵੀਰ ਕਾਲੀਏ ਨੇ ਥਾਪੀ ਮਾਰੀ ਹੈ। ਅੰਕ ਕਿਹਦਾ? ਅੰਕ ਕਹਿੰਦੇ ਜੱਜ ਫੱਕਰ ਝੰਡੇ ਦੀ ਟੀਮ ਦੇ ਕਬਜ਼ੇ ਦੇ ਵਿੱਚ ਕਰ ਚੱਲੇ ਹੈ। ਚੱਲ ਜਵਾਨਾ ਪਾ ਕਬੱਡੀ। ਸਾਹਮਣੇ ਕਾਲਾ ਧਨੌਲੇ ਵਾਲਾ ਹਰਦੇਵ ਕਾਲਾ ਧਨੌਲੇ ਵਾਲਾ ਕਬੱਡੀ ਪਾਉਣ ਆ ਗਿਆ। ਸੋਨੀ ਕਾਲਾ ਧਨੌਲੇ ਵਾਲਾ ਕਬੱਡੀ ਪਾਉਣ ਆ ਗਿਆ। ਤੱਕ ਰਿਹਾ ਕਿ ਇਸ ਵਕਤ ਦੇਖਾਂਗੇ ਧਨੌਲੇ ਦੀ ਧਰਤੀ ਦਾ ਕਾਲਾ ਕਾਲੀਏ ਵੱਲੋਂ ਕਬੱਡੀ ਪਾਉਂਦਾ ਹੋਇਆ hardev fakkar jhanda ਦਾ ਸਾਡੂ ਜੱਫੀਆਂ ਪਾਉਂਦਾ ਹੋਇਆ ਮੇਰੇ ਵੀਰੋ ਅੰਕ ਜਿਹੜਾ ਫੱਕਰ ਝੰਡੇ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਕਮਲ ਕਾਲੀਏ ਸਾਹਮੀ ਪਰਲੀ ਪਾਰ ਤੁਹਾਡੇ ਭਾਈ ਨੂੰ ਸਜ਼ਾ ਬੋਲ ਦਿੱਤੀ ਹੈ ਹਰਦੇਵ ਫੱਕਰ ਝੰਡਿਆਂ ਵਾਲੇ ਨੇ ਕਿ ਕਾਲੇ ਪਾਣੀਓਂ ਮੋੜ ਨੂੰ ਖਤ ਕਿਸਨੇ ਪਾਇਆ, ਉਹ ਬਦਲਾ ਲੈ ਲਈ ਆਉਣਿਆ ਜੇ ਮਾਂ ਦਾ ਜਾਇਆ, ਬਦਲਾ ਲੈਣਾ ਪਊਗਾ। ਕਮਲ ਕਾਲੀਏ, ਕੁਲਵੀਰ ਕਾਲੀਏ, ਸੁਖਪਾਲ ਵੇਖ ਸੇਵਕ ਕਬੱਡੀ ਪਾ ਰਿਹਾ ਤੁਹਾਡੇ ਵਿਹੜੇ ਤੇ। ਅੱਜ ਵੇਖਾਂਗੇ ਸੁਖਪਾਲ ਚਿੰਬੜੂਗਾ ਜਾਂ ਕੁਲਵੀਰ ਕਾਲੀਆ ਜਾਂ ਕਮਲ ਕਾਲੀਆ। ਇਸ ਵਕਤ ਵੇਖਦੇ ਹਾਂ ਕੁਲਵੀਰ ਕਾਲੀਏ ਦਾ ਅੱਜ ਅਪੀਲਾਂ ਸੇਵਕ ਦੀਆਂ ਮਨਜ਼ੂਰ ਹੋਈਆਂ ਨਹੀਂ ਕਿ ਅਪੀਲ ਕੀਤੀ ਸ਼ਰਿਆਂ ਦੀ ਚੰਡੀਗੜ੍ਹ ਤੋਂ ਮਨਜ਼ੂਰ ਅੱਜ ਹੋਈ। ਬਈ ਹੁਕਮ ਤਹਿਸੀਲੋਂ ਆ ਗਿਆ ਕਿ ਘੁੰਡ ਕੱਢ ਕੇ ਲੰਘੇ ਨਾ ਪਿੰਡ ਕੋਈ, ਬਈ ਹੁਕਮ ਤਹਿਸੀਲੋਂ ਆ ਗਿਆ। ਸਾਡਾ ਬਬਲੂ ਜਖੜਾ ਯੂ ਐਸ ਏ ਦੀ ਧਰਤੀ ਦੇ ਵਿਸ਼ੇਸ਼ ਤੌਰ ਤੇ ਇਸ ਨਜ਼ਾਰੇ ਨੂੰ ਲਾਈਵ ਤੱਕ ਰਹੇ ਨੇ ਤਿੰਨ ਸੌ ਪੈਂਹਠ ਡਾਟ ਕਾਮ ਦੇ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਕਿ ਮੂਣਕ ਵਾਲਾ ਗੁਲਜ਼ਾਰੀ ਇਸ ਵਕਤ ਬਾਖੇੜ ਕਬੱਡੀ ਦੇ ਵਿੱਚ ਮੇਰੇ ਵੀਰੋ ਬੋਲਦਾ ਹੋਇਆ ਧਾਵਾ ਤੇ ਦੂਜੇ ਪਾਸੇ ਆਓ ਵੇਖਾਂਗੇ ਹਰਦੇਵ ਦਾ ਭਰਾ ਮੇਰੇ ਵੀਰੋ ਬਲਦੇਵ ਬਿਲਕੁਲ ਮੂਣਕ ਵਾਲੇ ਗੁਲਜ਼ਾਰੀ ਨਾਲ ਦੋ ਹੱਥ ਕਰਦਾ ਹੋਇਆ। ਇੱਕ ਪਾਸੇ ਮੂਣਕ ਦਾ ਗੁਲਜ਼ਾਰੀ ਹੈ ਤੇ ਦੂਜੇ ਪਾਸੇ ਬਲਦੇਵ ਫੱਕਰ ਝੰਡਿਆਂ ਦਾ ਮੇਰੇ ਵੀਰੋ ਬਾਰਡਰ ਤੇ ਲੜਾਈ ਹੈ। ਅੰਕ ਜਿਹੜਾ ਬਲਦੇਵ ਫੱਕਰ ਝੰਡਿਆਂ ਦੇ ਕਬਜ਼ੇ ਦੇ ਵਿੱਚ gulzaaru manook ਨੂੰ ਜੱਫਾ ਲਾ ਕੇ ਇਹ ਬੱਬਰ ਸ਼ੇਰ ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਜੜ ਗਿਆ। ਤੱਕ ਰਿਹਾ ਕਿ ਜੱਜ ਕਬੱਡੀ ਪਾ ਰਿਹਾ ਹੈ। ਅਵਤਾਰ ਸਿੰਘ ਜੀ ਹਾਂਗਕਾਂਗ ਤੋਂ, ਸਾਡੇ ਹਰਦੀਪ ਢਿੱਲੋਂ ਜੀ ਕੈਨੇਡਾ ਤੋਂ, ਸਾਡੇ ਮਲਕੀਤ ਸਿੱਧੂ ਜੀ ਯੂਕੇ ਤੋਂ, ਸਾਡਾ ਰਿੰਪਾ ਵੀਰ ਹਾਂਗਕਾਂਗ ਤੋਂ ਤੇ ਸੁਖਵਿੰਦਰ ਗਿੱਲ ਹਾਂਗਕਾਂਗ ਤੋਂ, ਬਿੰਦਾ ਸਿੱਧੂ ਮਨੀਲਾ ਤੋਂ, ਹਰਸ਼ਬਾਲ ਲਾਲੀ ਮਨੀਲਾ ਤੋਂ, ਬਿੰਦਰ ਮਨੀਲਾ ਤੋਂ, ਸਾਡੇ ਰਮਨਦੀਪ ਵੀਰ ਕੈਨੇਡਾ ਤੋਂ ਤੱਕਦੇ ਨੇ ਇਸ ਨਜ਼ਾਰੇ ਨੂੰ ਕਿ ਅੰਕ ਜਿਹੜਾ ਇਹ ਰੇਡਰ ਜੱਜ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਚੱਲ ਜਵਾਨਾ ਪਾ ਕਬੱਡੀ।
ਕਾਲੇ ਨੇ ਬੁੱਲਾਂ ਨੂੰ ਪਾਣੀ ਲਾਇਆ ਕਿ ਅੱਜ ਦਿੱਲੀ ਦੇ ਦੁੱਧ ਵਰਗਾ ਮੇਰੇ ਵੀਰੋ sadhniwas ਦੀ ਧਰਤੀ ਦਾ ਪਾਣੀ ਇਸ ਬੱਬਰ ਸ਼ੇਰ ਦੇ ਮੂੰਹ ਨੂੰ ਲੱਗਿਆ। ਚੰਦ ਮਾਮੇ ਨੇ ਝਾਤੀਆਂ ਮਾਰ ਦਿੱਤੀਆਂ ਨੇ ਤੇ ਇਧਰੋਂ hardev fakkar jhanda ਦਾ ਕਾਲੇ ਨਾਲ ਦੋ ਹੱਥ ਕਰਦਾ ਹੋਇਆ ਧਨੌਲੇ ਵਾਲਾ ਕਾਲਾ ਹੱਥ ਨਹੀਂ ਤਰਾ ਰਿਹਾ ਮੇਰੇ ਵੀਰੋ। ਅੰਕ ਜਿਹੜਾ ਕਾਲੇ ਦੇ ਕਬਜ਼ੇ ਦੇ ਵਿੱਚ, ਕਾਲੀਏ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੈ। ਅਸਮਾਨ ਦੇ ਚੰਦ ਮਾਮੇ ਦੀਆਂ ਝਾਤੀਆਂ ਕਿ ਚੜ ਚੜ ਚੰਦਾ ਸੋਹਣਿਆ ਕਰ ਕਰ ਰੁਸ਼ਨਾਈਆਂ ਓਏ, ਤੈਨੂੰ ਵੇਖ ਕੇ ਵਤਨ ਦੀਆਂ ਕੁਝ ਯਾਦਾਂ ਆਈਆਂ ਓਏ। ਗਲੀਆਂ ਦੇ ਵਿੱਚ ਖੇਡਦੇ ਉਮਰਾਂ ਦੇ ਹਾਣੀ, ਉਹ ਜਿੱਥੇ ਬਚਪਨ ਬੀਤਿਆ ਉੱਥੇ ਚੜੀ ਜਵਾਨੀ। ਦਿਨ ਬਚਪਨ ਦੇ ਦੋਸਤੋ ਮੈਂ ਕਿਵੇਂ ਭੁਲਾਵਾਂ, ਆ ਸੋਹਣੇ ਦੇਸ਼ ਪੰਜਾਬ ਤੋਂ ਮੈਂ ਸਦਕੇ ਜਾਵਾਂ, ਆ ਸੋਹਣੇ ਦੇਸ਼ ਪੰਜਾਬ ਤੋਂ ਮੈਂ ਸਦਕੇ ਜਾਵਾਂ। ਸਾਹਮਣੇ ਮੂਣਕ ਦਾ ਗੁਲਜ਼ਾਰੀ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸੋਨੀ ਹੈ ਮਾਲੇ ਦੀ ਧਰਤੀ ਤੋਂ ਤਿੰਨ ਚਾਰ ਦਿਨ ਪਹਿਲਾਂ ਇਸ ਬੱਬਰ ਸ਼ੇਰ ਨੇ ਮੋਟਰਸਾਈਕਲ ਜਿੱਤਿਆ। ਇੱਕ ਪਾਸੇ soni fakkar jhanda ਦਾ ਤੇ ਦੂਜੇ ਪਾਸੇ ਇਹ ਮੂਣਕ ਦਾ ਗੁਲਜ਼ਾਰੀ ਹੈ। ਅੰਕ ਜਿਹੜਾ soni fakkar jhanda ਦੇ ਕਬਜ਼ੇ ਦੇ ਵਿੱਚ ਹੈ। ਦਰਸ਼ਕ ਵੀਰੋ ਤਾੜੀ ਮਾਰ ਦਿਓ ਜੇ ਮੈਚ ਦਾ ਸਵਾਦ ਆਉਂਦਾ ਤਾਂ ਤਾੜੀ ਜ਼ਰੂਰ ਮਾਰ ਦਿਓ ਜੇ ਮੈਚ ਦਾ ਨਜ਼ਾਰਾ ਆਉਂਦਾ। ਬਈ ਵਾਹ, ਲਲਕਰੇ ਤੇ ਤਾੜੀਆਂ ਸਾਡੇ ਰੱਬ ਵਰਗੇ ਦਰਸ਼ਕਾਂ ਦਾ ਸ਼ਿੰਗਾਰ। ਇਸ ਵਕਤ ਮੇਰੇ ਵੀਰੋ ਤੁਹਾਡੇ ਸਾਹਮਣੇ ਜੱਜ ਹੈ ਕਮਲ ਕਾਲੀਏ ਕੁਲਵੀਰ ਸਾਹਮਣੇ ਸਾਹਮਣੇ ਜਾਂਦਾ ਹੈ, ਫੜਦੇ ਫੜਿਆ ਜਾਂਦਾ ਹੈ। ਜੱਜ ਰਣ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਸਾਹਮਣਾ ਕਿਹਦੇ ਨਾਲ ਹੋਣਾ ਉਹ ਟਾਈਮ ਦੱਸੂ ਮੇਰੇ ਵੀਰੋ, ਉਹ ਵਕਤ ਦੱਸੂਗਾ। ਕਾਲੀਏ ਦਾ ਕਮਲ, ਕਾਲੀਏ ਦਾ ਕੁਲਵੀਰ ਅੱਜ ਮੋਟਿਆਂ ਪੱਟਾਂ ਤੋਂ ਲਾਉਂਦਾ ਹੋਇਆ ਜਫਾ। ਅੰਕ ਜਿਹੜਾ ਕਾਲੀਏ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਦਰਸ਼ਕ ਜਿਹੜੇ ਪੂਰਾ ਆਨੰਦ ਮਾਣ ਰਹੇ ਨੇ, ਪੂਰਾ ਠਾਠਾ ਮਾਰਦਾ ਇਕੱਠ ਹੈ ਉਸੇ ਤਰ੍ਹਾਂ ਜੁੜਿਆ ਹੋਇਆ ਸਵੇਰ ਤੋਂ ਲੈ ਕੇ ਮੇਰੇ ਵੀਰੋ ਅੱਜ ਭਾਵੇਂ ਰਾਤ ਦੇ ਅੱਠ ਸਾਢੇ ਅੱਠ ਵੱਜਣ ਜਾ ਰਹੇ ਨੇ, ਸਿਆਲਾਂ ਦੇ ਦਿਨ ਨੇ, ਪਰ ਦਰਸ਼ਕ ਵੀ ਉਸੇ ਤਰ੍ਹਾਂ ਪੂਰੇ ਮੈਚ ਦੀ ਨਿੱਘ ਮਾਣ ਰਹੇ ਨੇ। ਮਾਲਵਿੰਦਰ ਮਾਲਾ ਪੱਬਾਂ ਤੇ ਨੱਚਦਾ ਕਿ ਕਾਲੀਏ ਦੀ ਟੀਮ ਜਿੱਤ ਗਈ ਹੈ, ਕਾਲੀਆ ਜਿੱਤ ਗਿਆ ਹੈ। ਬਈ ਬਾ kulveer kalia ਆਪਣੀ ਟੀਮ ਨੂੰ ਜਿਤਾ ਗਿਆ ਹੈ। ਅੰਕ ਦੱਸਿਓ ਕਿੰਨੇ ਹੈ? ਅੰਕ ਜਿਹੜੇ ਨੋਟ ਕਰਿਓ ਜੀ, ਕਾਲੀਏ ਦੇ ਸਾਢੇ ਗਿਆਰਾਂ ਤੇ fakkar jhanda ਦੇ ਗਿਆਰਾਂ।
ਦੋਸਤੋ, ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ ਕਾਲੀਆ ਨੇ ਜਿੱਤ ਲਿਆ। ਕਾਲੀਆ ਦੇ ਰਹੇ ਨੇ ਸਾਢੇ ਗਿਆਰਾਂ ਪੁਆਇੰਟ ਔਰ fakkar jhanda ਦੇ ਰਹੇ ਨੇ ਗਿਆਰਾਂ ਪੁਆਇੰਟ। ਦੋਸਤੋ, ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ YouTube channel ਤੇ ਅਵੇਲੇਬਲ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਵੀਡੀਓ ਤੁਸੀਂ ਹੁਣੇ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।